ਤਾਇਆ ਯਾਰ ਵੇਖ ਲਾ, ਨਿੰਮ ਦਾ ਦਰਖਤ ਸੀਗਾ, ਕਿੰਨਾ ਹਰਾ ਭਰਾ ਸੀਗਾ ਹੈ, ਤੇ ਸੁੱਕ ਗਿਆ ਯਾਰ, ਕੀ ਗੱਲ ਬਣ ਗਈ ਇਹ?
ਹਾਂ ਸ਼ੇਰਾ, ਇਹ ਸ਼ੇਰਾ ਮੇਰੀ ਸੁਰਤ ਦੇ ਵਿੱਚ ਨਾ ਪੰਜਾਹ ਸਾਲਾਂ ਤੋਂ ਇੰਨੀ ਠੰਡ ਪਈ ਐ, ਪੰਜਾਹ ਸਾਲਾਂ ਤੋਂ।
ਹਾਂ, ਅੱਛਾ, ਵਾਹ।
ਆਹ ਕੋਰੇ ਕਾਰਨ ਹੀ ਇਹ ਨਿੰਮਾਂ ਸਾਰੀਆਂ ਸੁੱਕ ਗਈਆਂ ਜਿੱਥੇ ਵੀ ਹੈਗੀਆਂ।
ਹਾਂ, ਕਹਿੰਦੇ ਨਿੰਮਾਂ ਤੇ ਨਿੰਮਾਂ ਸਾਰੀਆਂ ਸੁੱਕ ਗਈਆਂ ਕਹਿੰਦੇ।
ਨਿੰਮ ਨਿੰਮਾਂ ਸਾਰੀਆਂ। ਸ਼ੇਰਾ ਇਹ ਪਤਾ ਕੀ ਹੈ, ਇਹ ਕੋਮਲ ਚੀਜ਼ ਹੁੰਦੀ ਆ।
ਹੂੰ ਇਹ
ਹਾਂ, ਇਹ ਨਰਮ ਹੁੰਦੀ ਆ, ਇਹ ਐ ਆ ਬਹੁਤ ਦਵਾਈਆਂ 'ਚ ਪੈਂਦੀ ਆ ਇਹ। ਜੇ ਆਪਣਾ ਹੁਣ ਹੱਡ ਫੁੰਸੀ ਲਿਖ ਰਿਹਾ ਕੋਈ ਫੋੜਾ ਪੱਲਾ, ਇਹ ਧੋਲਾ, ਇਹ ਦੂਜੀ ਉਹ ਕੀ ਆਂਦੇ ਹੁੰਦੇ ਐਂਟੀਬਾਇਓਟਿਕ ਆ ਇਹ।
ਹਾਂ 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 ਹਾਂ, ਇਹ ਤਾਂ ਹੈ।
ਹਾਂ
ਤੇ ਇੱਕ ਯਾਰ ਮੈਨੂੰ ਉਹ ਦੱਸ ਤਾਇਆ, ਜਿਵੇਂ ਹੁਣ ਆਹ ਅੱਜ ਅੱਜ ਕੱਲ ਵਿਆਹ ਜੇ ਹੋਈ ਜਾਂਦੇ ਆ, ਜਿਵੇਂ ਮੇਰਾ ਵੀ ਹੁਣ ਨਵਾਂ ਨਵਾਂ ਵਿਆਹ ਜੇ ਹੋਇਆ, ਤੇ ਤੂੰ ਐਂ ਦੱਸ ਵੀ ਇਹ ਚ ਮੰਨ ਕੇ ਚੱਲ ਅੱਗੇ ਤਾਂ ਬੜੀ ਪੁੱਛ ਗਿੱਲ ਜੀ ਕਰਦੇ ਹੁੰਦੇ ਸੀਗੇ, ਉਹਦੇ ਬਾਰੇ ਦੱਸ।
ਹਾਂ ਹਾਂ ਸ਼ੇਰਾ। ਅੱਛਾ ਸ਼ੇਰਾ, ਸ਼ੇਰਾ ਬਗਿਆ ਪਤਾ ਕੀ ਆ, ਮੈਂ ਤੈਨੂੰ ਗੱਲ ਦੱਸਦਾ।
ਹਾਂ ਹਾਂ
ਹੁਣ ਤੂੰ ਵਿਆਹ ਦੀ ਗੱਲ ਸੁਣ ਲੈ ਮੇਰੀ।
ਹਾਂ
ਜਦੋਂ ਬੰਦਾ ਪਹਿਲੀ ਵਾਰ ਸਹੁਰੀ ਜਾਂਦਾ ਉਦੋਂ ਲੱਗਦੀਆਂ ਛੇ ਕੌਲੀਆਂ ਥਾਲ 'ਚ, ਛੇ ਕੌਲੀਆਂ ਲੱਗਦੀਆਂ, ਸਾਲੇ ਸਹੁਰੇ ਸੱਸ ਸਹੁਰਾ ਸਾਰੇ ਕੋਲੇ ਬਹਿ ਕੇ ਰੋਟੀ ਖਵਾਉਂਦੇ ਆ ਵੀ ਪ੍ਰਾਹੁਣਾ ਆਇਆ, ਨਵਾਂ ਪ੍ਰਾਹੁਣਾ ਆਇਆ।
ਹਾਂ, ਅੱਛਾ, ਹਾਂ, ਖਵਾਉਂਦੇ ਆ ਬਾਈ। ਹਾਂ, ਮਾਣ ਤਾਣ ਕਰਦੇ ਆ ਪੂਰਾ।
ਹਾਂ, ਸਾਲੀਆਂ ਆ ਕੇ ਜੀਜਾ ਤੱਤੀ ਰੋਟੀ ਠੰਡੀ ਰੋਟੀ।
ਹਾਂ
ਜਦੋਂ ਹੋ ਜਾਂਦੇ ਆ ਪ੍ਰਾਹੁਣੇ ਨੂੰ ਚਾਰ ਕੁ ਮਹੀਨੇ, ਚਾਰ ਕੁ ਮਹੀਨਿਆਂ ਬਾਅਦ ਜਾਂਦਾ, ਉਦੋਂ ਰਹਿ ਜਾਂਦੀਆਂ ਚਾਰ, ਚਾਰ ਕੌਲੀਆਂ।
ਹਾਂ, ਚਾਰ ਚਾਰ ਛੀਆਂ ਤੋਂ ਚਾਰ ਰਹਿ ਜਾਂਦੀਆਂ, ਦੋ ਮਰ ਗਈਆਂ ਫਿਰ ਤਾਂ।
ਹਾਂ, ਛੀਆਂ ਤੋਂ ਚਾਰ ਰਹਿ ਜਾਂਦੀਆਂ। ਹਾਂ, ਜਦੋਂ ਫੇਰ ਉਦੋਂ ਫਿਰ ਸੱਸ ਸਹੁਰਾ ਪਾਸੇ ਹੋ ਜਾਂਦੇ ਆ।
ਹਾਂ
ਫਿਰ ਮੁੰਡੇ ਨੂੰ ਕਹਿੰਦਾ, ਉਹ ਮੁੰਡਿਆ ਕਰਨੈਲ ਸਿੰਘ ਆਇਆ, ਇਹ ਰੋਟੀ ਖਵਾ।
ਹਾਂ ਹਾਂ, ਅੱਛਾ,
ਉਹ ਭਾਈ ਰੋਟੀ ਬਣ ਜਾਂਦੀ ਆ।
ਹਾਂ, ਬਣ ਜਾਂਦੀ।
ਹੈਂ, ਪਹਿਲਾਂ ਫੁਲਕਾ ਪਾਣੀ ਪ੍ਰਸ਼ਾਦਾ ਪਾਣੀ ਹੁੰਦਾ।
ਹਾਂ ਹਾਂ,
ਉਦੋਂ ਭਰਾਵਾ ਉਦੋਂ ਰਹਿ ਜਾਂਦੀਆਂ ਕੌਲੀਆਂ ਤਿੰਨ।
ਇੱਕ ਫੇਰ ਮਰ ਗਈ।
ਹਾਂ, ਤੇ ਜਦੋਂ ਬੰਦਾ ਜਾਂਦਾ ਚੌਥੀ ਵਾਰ, ਹਾਂ ਦੋ ਕੁ ਸਾਲਾਂ ਤੋਂ, ਉਦੋਂ ਕੌਲੀਆਂ ਰਹਿ ਜਾਂਦੀਆਂ ਦੋ।
ਹਾਂ, ਚੌਥੀ ਵਾਰ, ਹਾਂ, ਅੱਛਾ, ਇੱਕ ਫੇਰ ਮਰ ਗਈ।
ਹਾਂ, ਉਦੋਂ ਫਿਰ ਗੱਲ ਸੁਣਨਾ ਮੇਰੀ, ਸਾਲੇ ਸਹੁਰੇ ਇਹ ਪਾਸੇ ਨਿਕਲ ਜਾਂਦੇ ਵੀ ਉਹ ਆਉਂਦਾ ਪ੍ਰਾਹੁਣਾ, ਕੱਲਾ ਪ੍ਰਾਹੁਣਾ ਹੀ ਬੈਠਾ ਰਹਿੰਦਾ ਹੈ ਕੁਰਸੀ ਲਾ ਕੇ।
ਅੱਛਾ, ਹੂੰ, ਹਾਂ, ਡਰ ਜਾਂਦੇ ਯਾਨੀ ਕਿ। ਅੱਛਾ, ਹਾਂ ਹਾਂ,
ਉਹਨੂੰ ਐ ਹੁੰਦਾ ਵੀ ਪੈਗ ਸ਼ੈਗ ਵੀ ਲਵਾਉਣਗੇ, ਪੈਗ ਸ਼ੈਗ ਦੋ ਸਾਲ ਹੋ ਜਾਂਦੇ ਆ, ਕਿਹੜਾ ਲਵਾਉਂਦਾ ਯਾਰ।
ਫੇਰ ਕਿਹੜਾ ਲਵਾਉਂਦਾ, ਫੇਰ ਕਿਹੜਾ ਲਵਾ।
ਹਾਂ, ਨਹੀਂ ਫੇਰ ਹੱਥ ਨਹੀਂ ਲਿਆਉਂਦੇ ਆ ਘੁੱਟ ਕ।
ਅੱਛਾ,
ਤੇ ਜਦੋਂ ਹੋ ਜਾਂਦੇ ਆ ਤਿੰਨ ਸਾਲ, ਫਿਰ ਇੱਕ ਗੰਢੇ ਦਾ ਟੋਟਾ, ਇੱਕ ਟਮਾਟਰ ਦਾ ਤੇ ਇੱਕ ਕੌਲੀ ਰਹਿ ਜਾਂਦੀ ਹੈ।
ਹਾਂ ਹਾਂ ਹਾਂ, ਸਿੰਗਲ ਹੀ ਰਹਿ ਜਾਂਦੀ ਹੈ ਫਿਰ।
ਆ ਸਿੰਗਲ ਰਹਿ ਜਾਂਦੀ ਹੈ। ਤੇ ਫੇਰ ਜਦੋਂ ਮਾੜਾ ਜਿਹਾ ਫੁੱਫੜ ਕਹਿਣ ਲੱਗ ਜਾਂਦੇ ਆ ਜਵਾਕ ਸਾਲੇ ਦੇ, ਫਿਰ ਪਤਾ ਕੀ ਕਹਿ ਦਿੰਦੇ ਆ ਫਿਰ ਸੱਸ ਤੇ ਸਹੁਰਾ,
ਅੱਛਾ, ਹਾਂ ਹਾਂ ਹਾਂ
ਸਾਡਾ ਬੱਲੂ ਆਣੇ ਵਾਲਾ ਪ੍ਰਾਹੁਣਾ ਤਾਂ ਐਡਾ ਚੰਗਾ ਹੈ, ਭਾਵੇਂ ਮੂੰਗੀ ਦੀ ਦਾਲ ਨਾਲ ਰੋਟੀ ਖਵਾ ਦੇ, ਉਹ ਵਿਚਾਰਾ ਸ਼ਰਮੋ ਸ਼ਰਮੀ ਮੂੰਗੀ ਦਾਲ ਨਾਲ ਰੋਟੀ ਖਾ ਲੈਂਦਾ।
ਹਾਂ, ਹਾਂ, ਉਹ ਖਾਣੀ ਪੈਂਦੀ ਆ ਜਦੋਂ ਹੁਣ ਕਹੀ ਜਾਂਦੇ ਉਹਨੂੰ।
ਹਾਂ, ਤੇ ਕਿਉਂ ਉਦੋਂ ਉਹ ਵੇਲਾ ਕੂਲਾ ਹੋ ਕੇ ਜਾਂਦਾ ਹੈ ਸੋਰੀ, ਤੇ ਉਦੋਂ ਨੂੰ ਤੈਨੂੰ ਪਤਾ ਦੁਕਾਨਾਂ ਦੁਕੂਨਾਂ ਬੰਦ ਹੋ ਜਾਂਦੀਆਂ, ਉਹ ਮੂੰਗੀ ਦਾਲ ਨਹੀਂ ਖਾ ਕੇ ਕਿਉਂ ਵੜਿਆ ਲੈਂਦੇ ਆ।
ਹਾਂ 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 ਹਾਂ, ਵੜਿਆਲੇ ਪਹਿਲੇ ਹੀ ਵੜਿਆ ਲੈਂਦੇ ਆ।
ਤੇ ਜਦੋਂ ਭਰਾਵਾ ਫੁੱਫੜ ਫੁੱਫੜ ਜਵਾਕ ਵੱਡੇ ਹੋ ਜਾਂਦੇ ਆ, ਉਦੋਂ ਫੋਨ ਕਰਨਾ, ਫੁੱਫੜਾ ਕੱਲ ਨੂੰ ਆਵੇਂਗਾ, ਕੱਲ ਨੂੰ ਆਵੇਂਗਾ।
ਹੂੰ ਹੂੰ ਹਾਂ ਹਾਂ,
ਸਾਲੇ ਸਹੁਰਿਆਂ ਦੀਆਂ ਤਾਂ ਗੱਲਾਂ ਹੀ ਹਟ ਜਾਂਦੀਆਂ।
ਉਹਦਾ ਹਟ ਜਾਂਦੇ।
ਤੇ ਫੇਰ ਸੱਸ ਸਹੁਰਾ ਤੇ ਸਾਲੇ ਵੀ ਕਹਿਣ ਲੱਗ, ਸਾਡਾ ਪ੍ਰਾਹੁਣਾ ਤਾਂ ਐਡਾ ਚੰਗਾ ਬੰਦਾ, ਭਾਵੇਂ ਚਟਨੀ ਨਾਲ ਰੋਟੀ ਖਵਾ ਦੇ।
ਹੂੰ ਹੂੰ
ਤੇ ਹਾਂ, ਪ੍ਰਾਹੁਣਾ ਭਰਾਵਾ ਗੱਲ ਸੁਣਨਾ ਮੇਰੀ ਜਾਂਦਾ,
ਚਟਨੀ ਨਹੀਂ। ਹਾਂ ਹਾਂ
ਦੋ ਟਮਾਟਰ ਕੁੱਟ ਲੈਂਦੇ ਆ, ਵਿੱਚ ਆਦੇ ਦੀ ਗੰਢੀ ਜੇ ਹੋਵੇ ਤਾਂ ਕੁੱਟ ਲੈਂਦੇ ਆ, ਤੇ ਫਿਰ ਪੰਪ ਹੀ ਇਹੋ ਜਿਹਾ ਮਾਰਦੇ ਆ ਤੇ ਚਟਨੀ ਨਹੀਂ ਖਾਣੀਆਂ ਪੈ ਜਾਂਦੀਆਂ।
ਹਾਂ ਹਾਂ,
ਆਹ ਕਹਾਣੀ ਆ ਨਵੇਂ ਤੇ ਪੁਰਾਣੇ, ਨਵੇਂ ਜ਼ਮਾਨੇ ਦੀ ਗੱਲ ਹੈ।
ਓਹੋ, ਵੇਖ ਲੈ। ਹਾਂ
ਪੁਰਾਣੇ ਜ਼ਮਾਨੇ 'ਚ ਸਾਡੇ ਵੇਲੇ ਉੱਠਾਂ ਤੇ ਜਾਣਾ ਹੈ, ਉੱਠਾਂ ਤੇ ਜਾਣਾ ਪਤਾ ਨਹੀਂ ਹੁੰਦਾ ਸੀਗਾ ਕਿ ਉਹ ਅੱਗੇ ਕਿਹੜਾ ਟੈਲੀਗ੍ਰਾਮ ਹੁੰਦੇ ਸੀ ਹੈ।
ਹਾਂ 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 ਹਾਂ,
ਫੇਰ ਜਾਣਾ, ਚਾਰ ਚਾਰ ਦਿਨ ਰਹਿਣਾ।
ਉੱਥੇ।
ਹਾਂ, ਆਂਢ ਗੁਆਂਢਾਂ 'ਚ ਜਿੰਨੇ ਘਰ ਹੁੰਦੇ ਸ਼ਰਾ ਸਾਰੇ ਘਰਾਂ ਦੇ ਹੋ ਕੇ ਆਉਣਾ।
ਹੂੰ ਹੂੰ
ਪਿੰਡ 'ਚ ਸਾਰੇ ਪਿੰਡ ਦਾ ਜਵਾਈ ਭਾਈ ਹੁੰਦਾ ਸੀ।
ਹਾਂ
ਹੁਣ ਤਾਂ ਅਗਲਾ ਕਹਿੰਦਾ ਕਿਹੜਾ ਜਵਾਈ ਹੈ, ਕਿਹਦਾ?
ਹਾਂ।
ਦੋ ਮਾਰੋ ਡਾਂਗਾਂ ਜੇ ਮਾੜਾ ਮੋਟਾ ਹੋ ਗਿਆ, ਅੱਗੇ ਸ਼ਰਮ ਮੰਨਦੇ ਆ।
ਤੇ ਤਾਇਆ ਇੱਕ ਮੈਨੂੰ ਰੌਂਦਾ ਕਹਿੰਦਾ ਸੀ, ਕਹਿੰਦਾ ਜਦੋਂ ਤਾਏ ਦੀ ਗਈ ਸੀਗੀ ਬਰਾਤ, ਕਹਿੰਦੇ ਵੱਡਿਆਂ ਬੰਦੂਕਾਂ ਨਾਲ ਫਾਇਰ ਕੱਢੇ, ਟਿੱਬੇ ਤੇ ਚੜ ਗਏ, ਟਿੱਬੇ ਤੇ ਵੀ ਲਾਏ ਕਰੇ ਸੀ ਫਾਇਰ ਕਹਿੰਦੇ।
ਹਾਂ ਹਾਂ ਸ਼ਰਾ, ਉਹ ਸ਼ਰਾ ਪਤਾ ਕੀ ਆ, ਇਹਨਾਂ ਲੋਕ ਜਿਹੜੇ ਹੋਣ ਵਾਲੀ ਹੋਣ ਵਾਲੀ ਬਰਾਤ ਦਾ ਤੇ ਉਦੋਂ ਦਾ ਬੜਾ ਫਰਕ ਹੁੰਦਾ ਸੀ।
ਅੱਛਾ।
ਹਾਂ, ਉਦੋਂ ਬਰਾਤ ਕਿਉਂ ਲੈ ਕੇ ਜਾਂਦੇ ਸੀਗੇ?
ਹੂੰ
ਉਦੋਂ ਲੈ ਕੇ ਜਾਂਦੇ ਸੀ ਸ਼ਰਾ, ਉਦੋਂ ਆਹ ਜੰਗਲ ਹੁੰਦੇ ਸੀ ਬਾਹਲੇ ਵੱਡੇ, ਉਦੋਂ ਲਟੇਰੇ ਹੁੰਦੇ ਸੀਗੇ।
ਹੂੰ ਹਾਂ, ਕਹਿੰਦੇ ਨਹੀਂ ਦਾਦਾ ਹੀ ਰੌਂਦਾ ਤੇ ਕਹਿੰਦੇ ਬੜੇ ਭੜੇ ਜੰਗਲ ਵਿੱਚ ਦੀ ਗਈ ਸੀ, ਉਹਦੇ ਸ਼ੇਰ ਹਾਥੀ ਕਹਿੰਦਾ।
ਹਾਂ, ਉਹ ਪਤਾ ਕੀ ਹੈ, ਉਦੋਂ ਲਟੇਰੇ ਹੁੰਦੇ ਸੀ ਬਾਹਲੇ ਤੇ ਲੁੱਟ ਲੈਂਦੇ ਡਾਕੂ, ਤੇ ਉਦੋਂ ਰਫਲਾਂ ਵੀ ਤਾਂ ਲੈ ਜਾਂਦੇ।
ਹਾਂ ਹੂੰ ਓਏ ਹੂੰ
ਤੇ ਆਹ ਸਰਵਾਲੇ ਵਾਲਾ ਹੁਣ ਰਿਵਾਜ ਜਾ ਚਲਾ ਲਿਆ, ਸਰਵਾਲੇ ਵਾਲਾ ਰਿਵਾਜ ਉਦੋਂ ਦਾ ਹੀ ਪਿਆ ਵਾ।
ਉਦੋਂ ਦਾ ਪਿਆ ਵਿਆਹ।
ਹਾਂ, ਹੁਣ ਤਾਂ ਸਰਵਾਲਾ ਜਿਹਦੇ ਏਡੀ ਏਡੀ ਨਲੀ ਆਉਂਦੀ ਹੁੰਦੀ ਆ, ਹਜੇ ਗੱਲ ਸੁਣ ਮੇਰੇ ਵਰਗੇ ਨੂੰ ਐਡਾ ਦੋ ਪੰਜ ਸਾਲਾਂ ਦੇ ਜਵਾਕ ਨੂੰ ਸਰਵਾਲਾ ਬਣਾ ਲੈਂਦੇ ਆ।
ਹੂੰ ਹੂੰ ਹਾਂ
ਉਹਨੂੰ ਐ ਨਹੀਂ ਪਤਾ ਲੱਗਦਾ ਵੀ ਮੈਂ ਕਦੋਂ ਪਿਸ਼ਾਬ ਕਰਨ ਜਾਣਾ ਹੈ, ਕਦੋਂ ਕਿਤੇ ਜਾਣਾ ਹੈ।
ਹਾਂ, ਸਹੀ ਗੱਲ ਹੈ।
ਤੇ ਉਹਨੂੰ ਕਿਰਪਾਨ ਫੜਾ ਦਿੰਦੇ ਆ। ਕਿਰਪਾਨ ਅੱਗੇ ਮਤਲਬ ਹੁੰਦਾ ਸੀ ਕਿਰਪਾਨ ਦਾ ਵੀ ਜੰਨਾਂ ਲੁੱਟੀਆਂ ਜਾਂਦੀਆਂ ਸੀ, ਠੀਕ ਹੈ ਨਾ।
ਹਾਂ ਹਾਂ ਹਾਂ
ਸਰਵਾਲੇ ਦਾ ਮਤਲਬ ਹੁੰਦਾ ਸੀਗਾ ਵੀ ਜੇ ਗੱਲ ਸੁਣ ਲਾ ਮੇਰੀ, ਮੁੰਡੇ ਨੂੰ ਕੁਛ ਹੋ ਗਿਆ ਵਿਆਹ ਦੇ ਨੂੰ, ਤਾਂ ਚੱਲ ਸਰਵਾਲੇ ਦੇ ਨਾਲ ਉਹ ਕੁੜੀ ਦਾ
ਹੂੰ ਹਾਂ ਹੂੰ
ਆ ਕਰ ਦਿੰਦੇ ਸੀ ਕਰੇਵਾ।
ਕਰ ਦਿੰਦੇ, ਠੀਕ ਹੈ।
ਤੇ ਹੁਣ ਤਾਂ ਆਪਣੇ ਇੱਥੇ ਅੱਗੇ ਜੰਨਾ ਤਾਂ ਲੈ ਕੇ ਜਾਂਦੇ ਹੁੰਦੇ ਸੌ ਦੋ ਸੌ ਬੰਦਾ ਵੀ ਭਾਈ ਡਾਕੂ ਲਟੇਰੇ ਲੁੱਟ ਨਾ ਲੈਣ।
ਹੂੰ ਹਾਂ ਹਾਂ, ਹੁਣ ਹਾਂ
ਤੇ ਹੁਣ ਹੁਣ ਇਹ ਜੰਨ ਤਾਂ ਲੈ ਕੇ ਜਾਂਦੇ ਆ ਵੀ ਗਾਂ ਕੁੜੀ ਵਾਲਿਆਂ ਨੂੰ ਗੱਲ ਸੁਣ ਲਾ ਮੇਰੀ, ਦਿਨ ਦਿਹਾੜੇ ਲੁੱਟੇ ਆਉਂਦੇ ਆ।
ਹਾਂ, ਦਿਨੇ ਦਿਹਾੜੀ। ਅੱਛਾ, ਹਾਂ, ਦੋ ਘੰਟੇ ਖੁੰਝੇ ਲਾਉਂਦੇ ਆ।
ਉਹ ਦਿਨ ਦਿਹਾੜੇ ਹਾਂ ਦੋ ਜਾਂ ਦੋ ਘੰਟੇ ਤਾਂ ਲਿਫਟ ਵਾਲੇ ਪਾਸਿਓਂ ਖਾ ਜਾਂਦੇ ਆ ਹੈ।
ਹਾਂ
ਕਿਉਂ ਪੰਜਾਹ ਪੰਜਾਹ ਲੱਖ ਰੁਪਈਆ ਖਾ ਕੇ ਤੇ ਹੱਥ ਨੇ ਮੁੜੇ ਆਉਂਦੇ ਆ, ਕੋਈ ਉਹ ਉੱਥੇ ਵੱਜਾ ਪਿਆ ਪੀ ਕੇ ਦਾਰੂ ਨਾ।
ਹੂੰ ਹੂੰ ਸਹੀ ਗੱਲ ਆ।
ਕਿਉਂ ਵੱਡੀਆਂ ਗੱਡੀਆਂ ਯਾਰ, ਇਹਨਾਂ ਨੂੰ ਪਤਾ ਹੀ ਨਹੀਂ ਕਾਹਦੇ ਵਾਸਤੇ ਗੱਲ ਸੁਣਾ ਮੇਰੀ ਬਰਾਤ ਹੁੰਦੀ ਹੈ, ਕਾਹਦੇ ਵਾਸਤੇ।
ਬੁਰਾ ਹਾਲ ਆ ਤਾਇਆ। ਹਾਂ,
ਹੁਣ ਹੁਣ ਤਾਂ ਬਸ ਰਿਵਾਜ ਚੱਲ ਗਏ, ਹੁਣ ਜਿਹਨੂੰ ਮਰਜ਼ੀ ਪੁੱਛ ਲਾ।
ਰਿਵਾਜ ਚੱਲ ਗਿਆ। ਹਾਂ,
ਉਹ ਅੱਜ ਅਸੀਂ ਜਾਗੋ ਤੇ ਜਾਂਦੇ ਆ, ਜਾਗੋ ਦਾ ਮਤਲਬ ਹੀ ਪਤਾ ਨਹੀਂ ਕਿਸੇ ਨੂੰ ਕੀ ਹੈ।
ਜਾਗੋ ਦਾ ਮਤਲਬ ਨਹੀਂ ਪਤਾ।
ਸਾਡੇ ਵੇਲੇ ਜਾਗੋ ਹੁੰਦੀ ਸੀ ਬਲਟੋਈ ਦੇ ਉੱਤੇ ਦੀਵੇ ਲਾਉਣੇ।
ਹੂੰ ਬਲਟੋਈ।
ਹਾਂ, ਬਲਟੋਈ। ਹੁਣ ਵਾਲਿਆਂ ਬਲਟੋਈ ਦਾ ਨਹੀਂ ਪਤਾ ਕੀ ਹੁੰਦਾ।
ਅੱਛਾ, ਹਾਂ, ਬਲਟੋਈ ਦਾ ਨਹੀਂ ਪਤਾ।
ਬਲਟੋਈ ਦੇ ਉੱਤੇ ਦੀਵੇ ਲਾਉਣੇ ਤੇਲ ਨਾਲ ਭਰ ਕੇ। ਉਹ ਪਹਿਲਾਂ ਵੱਡੀ ਮਾਮੀ ਨੇ ਚੱਕਣੀ, ਮੁੜ ਕੇ ਵੱਡੇ ਦੇ ਮਾਮੇ ਨੇ ਚੱਕਣੀ, ਫਿਰ ਸਾਰੇ ਜਿੰਨੇ ਵੀ ਆਪਣੇ ਸਾਕ ਸੰਬੰਧੀ ਹੁੰਦੇ ਸੀ ਉਹਨੇ ਘਰਾਂ 'ਚ ਜਾਣਾ।
ਹੂੰ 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 ਹਾਂ, ਅੱਛਾ, ਹਾਂ
ਹਾਂ, ਕਿਸੇ ਦਾ ਗੱਲ ਸੁਣਨਾ ਮੇਰੀ ਉਹ ਤੋੜਤਾ, ਪਨਾਲਾ ਤੋੜਤਾ, ਕਿਸੇ ਦੇ ਪਸ਼ੂ ਗੱਲ ਸੁਣ ਖੋਲਤੇ।
ਹਾਂ ਹਾਂ ਹਾਂ
ਹੁਣ ਵਾਲਿਆਂ ਨੂੰ ਤਾਂ ਪਤਾ ਨਹੀਂ, ਹੁਣ ਵਾਲੇ ਤਾਂ ਜਾਗੋ ਜਾਗੋ ਤੇ ਨਹੀਂ ਜਾਂਦੇ, ਹੁਣ ਤਾਂ ਅਗਲੇ ਦਾ ਜਲੂਸ ਕੱਢਣ ਜਾਂਦੇ ਆ।
ਹਾਂ, ਜਲੂਸ ਕੱਢਣ ਜਾਂਦੇ ਆ।
ਉਧਰੋਂ ਗੱਲ ਸੁਣਨਾ ਮੇਰੀ ਆ ਲੱਗੇ ਦਾਰੂ ਪੀ ਲੈਂਦੇ ਆ ਸਦੇਹਾਂ ਹੀ, ਜਾਗੋ ਵੇਲੇ ਨੂੰ ਟੱਲੀ ਹੋ ਜਾਂਦੇ ਆ, ਕਿਸੇ ਦਾ ਮੂੰਹ ਉਧਰ ਨੂੰ ਹੁੰਦਾ, ਕਿਸੇ ਦਾ ਮੂੰਹ ਉਧਰ ਨੂੰ ਹੁੰਦਾ।
ਦਾਰੂ ਚਾਹੀਦੀ ਆ। ਹਾਂ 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 ਹਾਂ, ਜਾਗੇ।
ਹੁਣ ਜਾਗੋ ਦੀ ਕੋਈ ਤੁਕ ਹੀ ਨਹੀਂ ਬਣਦੀ।
ਹਾਂ, ਅੱਠ ਸੱਤ ਅੱਠ ਵਜੇ ਜਾਗੋ ਹੁੰਦੀ ਆ। ਸੱਤ ਅੱਠ ਵਜੇ ਜਾਗੋ ਹੁੰਦੀ ਆ, ਉਦੋਂ ਮੇਰੇ ਅੱਗੇ ਨਾਲੀ 'ਚ ਹੁੰਦੇ ਆ।
ਹਾਂ, ਨਾਲੀ 'ਚ ਹੁੰਦੇ ਆ।
ਹਾਂ
ਇੱਕ ਆ ਆਪਣੇ ਬੱਚਿਆਂ ਨੇ, ਕੁੜੀਆਂ ਨੇ, ਮੁੰਡਿਆਂ ਨੇ, ਆਪਦਿਆਂ ਨੇ ਨੱਚਣਾ ਹੁੰਦਾ।
ਹਾਂ ਹਾਂ ਹਾਂ
ਉਦੋਂ ਨੂੰ ਜਿਹੜੇ ਮੇਰੇ ਅੱਗੇ ਨਹੀਂ ਸੱਦੇ ਹੁੰਦੇ ਉਹ ਆਪਦੀ ਪੀਤੀ ਵੀ ਖਲਿਆਰ ਜਾਂਦੇ ਆ।
ਹਾਂ,
ਤੇ ਗੱਲ ਸੁਣਨਾ ਮੇਰੇ ਜਾਗੋ ਦਾ ਜਾਗੋ ਨਹੀਂ ਜਲੂਸ ਕੱਢ ਜਾਂਦੇ ਆ।
ਆਈ ਆ, ਜਲੂਸ ਕੱਢ ਜਾਂਦੇ, ਸਹੀ ਗੱਲ ਆ।
ਹਾਂ, ਇਹ ਹੈਗਾ, ਇਹ ਤਾਂ ਬਹੁਤ ਮੈਂ ਸ਼ਰਾ ਗੱਲ ਸੁਣਾ ਮੇਰੀ ਤੈਨੂੰ ਨਾ ਗਾਂ ਆਪਾਂ ਨਾ ਵਿਹਲੇ ਟਾਈਮ ਕਿਤੇ ਤੈਨੂੰ ਮੈਂ ਸਾਰਾ ਦੱਸੂਗਾ ਬਹਿ ਕੇ ਕਿੱਸਾ।
ਕੋਈ ਹੱਜ ਨਹੀਂ ਤਾਂ ਆਇਆ ਤਾਂ ਚੱਲ ਗਏ ਫਿਰ ਆਪਾਂ। ਹਾਂ, ਵੇਖਾਂਗੇ। ਹਾਂ, ਸਹੀ ਗੱਲ।